ਆਦਮੀ ਦੇ ਖਤਮ ਹੋਣ ਦਾ ਫੈਸਲਾ ਵਕਤ ਨਹੀਂ ਕਰਦਾ, ਹਾਲਤਾਂ ਨਹੀਂ ਕਰਦੀਆਂ, ਉਹ ਖੁਦ ਕਰਦਾ ਹੈ। ਹਮਲਾ ਅਤੇ ਬਚਾਅ ਦੋਵੇਂ ਬੰਦਾ ਖੁਦ ਕਰਦਾ ਹੈ। ਪਿਆਰ ਬੰਦੇ ਨੂੰ ਦੁਨੀਆ 'ਚ ਵਿਚਰਨ ਦੇ ਯੋਗ ਬਣਾਉਂਦਾ ਹੈ ਜਾਂ ਨਹੀਂ, ਇੰਨਾ ਜ਼ਰੂਰ ਕਿ ਪਿਆਰ ਦੇ ਬਹਾਨੇ ਦੁਨੀਆ ਵਿੱਚ ਵਿਚਰ ਹੀ ਲੈਂਦੇ ਹਾਂ। ਮੁਕਤੀ ਦਾ ਜਦ ਕੋਈ ਰਾਹ ਨਾ ਲੱਭਾ, ਮੈਂ ਲਿਖਣ ਬਹਿ ਗਿਆ। ਮੈਂ ਲਿਖਣਾ ਚਾਹੁੰਦਾ ਹਾਂ ਬਿਰਖ, ਜਾਣਦੇ ਹੋਏ ਕਿ ਲਿਖਣਾ ਬਿਰਖ ਹੋ ਗਿਆ। ਮੈਂ ਲਿਖਣਾ ਚਾਹੁੰਦਾ ਹਾਂ ਪਾਣੀ ਆਦਮੀ, ਆਦਮੀ ਮੈਂ ਲਿਖਣਾ ਚਾਹੁੰਦਾ ਹਾਂ। ਕਿਸੇ ਬੱਚੇ ਦਾ ਹੱਥ, ਕਿਸੇ ਗੋਰੀ ਦਾ ਮੁਖ। ਮੈਂ ਪੂਰੇ ਜ਼ੋਰ ਨਾਲ ਸ਼ਬਦਾਂ ਨੂੰ ਸੁੱਟਣਾ ਚਾਹੁੰਦਾ ਹਾਂ ਆਦਮੀ ਵੱਲ, ਇਹ ਜਾਣਦੇ ਹੋਏ ਕਿ ਆਦਮੀ ਨੂੰ ਕੁਝ ਨਹੀਂ ਹੋਣਾ। ਸਾਨੂੰ ਅਜਿਹੇ ਰਾਖਿਆਂ ਦੀ ਲੋੜ ਨਹੀਂ ਜੋ ਸਾਡੇ ਤੇ ਆਪਣੇ ਮਹਿਲਾਂ 'ਚੋਂ ਹਕੂਮਤ ਕਰਨ। ਸਾਨੂੰ ਕਾਮਿਆਂ ਨੂੰ ਉਹਨਾਂ ਦੀਆਂ ਦਾਤਾਂ ਦੀ ਲੋੜ ਨਹੀਂ, ਅਸੀਂ ਆਪੋ ਵਿੱਚ ਹੀ ਸਭ ਫੈਸਲੇ ਕਰਾਂਗੇ। ਆ ਗਏ ਮੇਰੇ ਬੀਤੇ ਹੋਏ ਪਲਾਂ ਦੀ ਗਵਾਹੀ ਦੇਣ ਵਾਲੇ, ਆ ਗਏ ਕਬਰਾਂ 'ਚੋਂ ਸੁੱਤੇ ਪਲਾਂ ਨੂੰ ਜਗਾਉਣ ਵਾਲੇ। ਉਹਨਾਂ ਦੀ ਆਦਤ ਹੈ ਸਾਗਰ 'ਚੋਂ ਮੋਤੀ ਚੁਗ ਲਿਆਉਣੇ, ਉਹਨਾਂ ਦਾ ਨਿੱਤ ਕੰਮ ਹੈ ਤਾਰਿਆਂ ਦਾ ਦਿਲ ਪੜ੍ਹਨਾ। ਮੇਰੇ ਕੋਲ ਕੋਈ ਚਿਹਰਾ ਸੰਬੋਧਨ ਕੋਈ ਨਹੀਂ, ਧਰਤੀ ਦਾ ਝੱਲਾ ਇਸ਼ਕ ਸ਼ਾਇਦ ਮੇਰਾ ਹੈ, ਤੇ ਤਾਈਓ ਜਾਪਦਾ ਮੈਂ ਹਰ ਚੀਜ਼ ਉੱਤੋਂ ਹਵਾ ਵਾਂਗ ਸਰਸਰਾ ਕੇ ਲੰਘ ਜਾਵਾਂਗਾ। ਸੱਜਣੋ, ਮੇਰੇ ਲੰਘ ਜਾਣ ਤੋਂ ਮਗਰੋਂ ਵੀ ਮੇਰੇ ਫਿਕਰ ਦੀ ਬਾਂਹ ਫੜੀ ਰੱਖਣਾ। ਹਜ਼ਾਰਾਂ ਲੋਕ ਹਨ ਜਿਨ੍ਹਾਂ ਕੋਲ ਰੋਟੀ ਹੈ, ਚਾਂਦਨੀਆਂ ਰਾਤਾਂ ਹਨ, ਕੁੜੀਆਂ ਹਨ ਤੇ ਅਕਲ ਹੈ। ਹਜ਼ਾਰਾਂ ਲੋਕ ਹਨ ਜਿਨ੍ਹਾਂ ਦੀ ਜੇਬ 'ਚ ਹਰ ਵਕਤ ਕਲਮ ਹੁੰਦੀ ਹੈ, ਤੇ ਅਸੀਂ ਹਾਂ ਕਿ ਕਵਿਤਾ ਲਿਖਦੇ ਹਾਂ।